ਸੋਮ ਦੀ ਨੋ ਰਸੋਂ ਕੁਸੋਂ ਚੱਟੀ ਐ ਤੁਧ ਦਿੱਤੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿੱਖਿਆ ਹਾਂ ਦੇਸ਼ਾ ਜਿਸ ਪਾਸ ਬਹਿਠਿਆ ਸੋਹੀ ਆ ਸਵਣ ਧਾਵੇ ਸਭ ਸਤਨਾਮ ਸਦਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਾਲਾ ਪੰਜਵਾ ਜਿਸਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕਿਐ ਸਾ ਪਾਵੇ ਬੋਲ ਨ ਜਾਣ ਮਾਇਆ ਮਦਮਤ ਮਰਨਾ ਕੀ ਤਨ ਆਵੇ ਜਿਸਕੇ ਸਿਰ ਉੱਪਰ ਕਿ ਕੈਸਾ ਪਾਵੇ ਬੋਲ ਨਾ ਜਾਣ ਮਾਇਆ ਮਦ ਮਤਾ ਮਰਨਾ ਚੀਤਨਾ ਆਵੇ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੀ ਤੇਰੇ ਜਾ ਮਨ ਹੀ ਆਵੇ ਨੀਰੇ ਰਹਾ ਜੋ ਤੇਰਾ ਰੰਗ ਰਾਤੇ ਸੁਆਮੀ ਤੇ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨ ਮਿਟਾ ਕੋਈ ਸਤ ਗੁਰ ਕਾ ਦਿਲਾਸਾ ਨਾਮ ਧਿਆਇਣ ਸੁਖ ਫਲ ਪਾਏ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਅਟਾ ਸਤਿਗੁਰ ਨਾਨਕ ਜਿਨ ਕੰਨ ਰਾਖੀ ਮੇਰੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਤਿ ਵਤੇ ਵਟਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ